ਮੈਂ ਸ਼ਾਮ ਸੁੰਦਰ ਅਗਰਵਾਲ, ਜ਼ਿਲ੍ਹਾ ਕਨਵੀਨਰ, ਸ਼੍ਰੀ ਰਾਮ ਜਨਮ ਭੂਮੀ ਸੰਚਾਲਨ ਕਮੇਟੀ, ਸਾਰੇ ਨਗਰ ਨਿਵਾਸੀਆਂ ਨੂੰ, ਜ਼ਿਲ੍ਹਾ ਨਿਵਾਸੀਆਂ ਨੂੰ ਮੇਰੀ ਹੱਥ ਜੋੜ ਕੇ ਪ੍ਰਾਰਥਨਾ ਆ, ਜੋ 22 ਜਨਵਰੀ ਨੂੰ ਅਯੁੱਧਿਆ ਦੇ ਵਿੱਚ ਭਗਵਾਨ ਰਾਮ ਜੀ ਦਾ ਬਿਰਾਜਮਾਨ ਹੋਣਾ ਔਰ ਭਗਵਾਨ ਰਾਮ ਜੀ ਦੀ ਪ੍ਰਾਣ ਪ੍ਰਤਿਸ਼ਠਾ ਦਾ ਬਹੁਤ ਵੱਡਾ ਸਮਾਗਮ ਸਾਰੇ ਦੇਸ਼ ਭਰ ਦੇ ਵਿੱਚ ਰਾਮਮਈ ਮਾਹੌਲ ਹੈ। ਮੈਂ ਸਾਰੇ ਸਮਾਜ ਨੂੰ, ਸਾਰੀਆਂ ਧਾਰਮਿਕ ਜਥੇਬੰਦੀਆਂ ਨੂੰ, ਸਾਰੀਆਂ ਮੰਦਰ ਕਮੇਟੀਆਂ ਨੂੰ ਪ੍ਰਾਰਥਨਾ ਕਰਦਾ ਹਾਂ ਕਿ ਆਪਣੇ ਆਪਣੇ ਧਾਰਮਿਕ ਸਥਾਨਾਂ ਤੇ LCD ਲਾ ਕੇ, ਵੱਡੇ ਵੱਡੇ ਪ੍ਰੋਜੈਕਟ ਲਾ ਕੇ, ਜੋ ਆਪ ਜੀ ਦੇ ਮੰਦਰਾਂ ਦੇ ਸ਼ਰਧਾਲੂ ਵੱਖ-ਵੱਖ ਮੰਦਰਾਂ ਦੇ ਨਾਲ ਜੁੜੇ ਹੋਏ ਹਨ, ਉਹਨਾਂ ਨੂੰ 11 ਤੋਂ ਲੈ ਕੇ 1 ਵਜੇ ਤੱਕ 22 ਜਨਵਰੀ ਨੂੰ ਅਯੁੱਧਿਆ ਤੋਂ ਲਾਈਵ ਪ੍ਰੋਗਰਾਮ ਦੇ ਦਰਸ਼ਨ ਕਰਾਏ ਜਾਣ ਔਰ ਹਰ ਘਰ ਦੇ ਵਿੱਚ ਸਫਾਈਆਂ ਦੀਵਾਲੀ ਦੀ ਤਰ੍ਹਾਂ, ਲੜੀਆਂ ਪਟਾਕੇ ਦੀਵਾਲੀ ਦੀ ਤਰ੍ਹਾਂ, ਤੁਸੀਂ ਦੀਪਕ ਜਲਾ ਸਕਦੇ ਹੋ, ਮੋਮਬੱਤੀ ਜਲਾ ਸਕਦੇ ਹੋ, ਲੜੀਆਂ ਲਾ ਸਕਦੇ ਹੋ, ਜੋ ਤੁਹਾਡੀ ਸ਼ਰਧਾ ਸਮਰੱਥਾ ਹੈ। ਦੀਵਾਲੀ ਤੋਂ ਵੀ ਉੱਪਰਲੇ ਲੈਵਲ ਦਾ ਇਹ ਸਮਾਗਮ ਸਾਰੇ ਦੇਸ਼ ਭਰ ਦੇ ਵਿੱਚ ਆਪਾਂ ਸਾਰੇ ਰਲ ਮਿਲ ਕੇ ਮਨਾਈਏ। ਅਸੀਂ ਸਾਰੇ ਧਰਮਾਂ ਦਾ ਆਦਰ ਕਰਨ ਵਾਲੇ ਲੋਕ ਹਾਂ। ਭਗਵਾਨ ਰਾਮ ਜੀ ਦੇ ਆਦਰਸ਼ਾਂ ਤੇ ਚੱਲਦੇ ਹੋਏ ਸਾਡਾ ਦੇਸ਼ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਕਰੇ। ਬਹੁਤ ਬਹੁਤ ਧੰਨਵਾਦ। ਜੈ ਸ਼੍ਰੀ ਰਾਮ।
ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਜੈ ਸ਼੍ਰੀ ਰਾਮ। ਅੱਜ ਸਾਡੇ ਦੇਸ਼ ਦੇ ਮਾਨਯੋਗ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਵੱਲੋਂ ਜੋ ਭਗਵਾਨ ਸ਼੍ਰੀ ਰਾਮ ਜੀ ਦਾ ਸਥਾਪਨਾ ਦਿਵਸ ਮਨਾਇਆ ਜਾ ਰਿਹਾ ਅਯੁੱਧਿਆ ਵਿਖੇ 22 ਜਨਵਰੀ ਨੂੰ, ਉਸ ਦੀਆਂ ਤਿਆਰੀਆਂ ਸੰਬੰਧ ਵਿੱਚ ਸਾਡੀ ਅੱਜ ਮੀਟਿੰਗ ਹੋਈ ਸਾਡੇ ਜ਼ਿਲ੍ਹੇ ਦੇ ਕਨਵੀਨਰ ਸ਼੍ਰੀ ਸ਼ਾਮ ਸੁੰਦਰ ਅਗਰਵਾਲ ਜੀ ਉਹਨਾਂ ਦੇ ਸ਼ੋਰੂਮ ਦੇ ਉੱਪਰ, ਅਤੇ ਵਿਚਾਰਾਂ ਕੀਤੀਆਂ ਗਈਆਂ ਕਿ ਕਿਸ ਤਰ੍ਹਾਂ ਪ੍ਰਭੂ ਸ਼੍ਰੀ ਰਾਮ ਦੀਆਂ ਜਿਹੜੀਆਂ ਪ੍ਰੋਗਰਾਮ ਆ 22 ਜਨਵਰੀ ਤੱਕ ਹੈਗੇ ਆ, ਆਪਾਂ ਕਿਸ ਤਰ੍ਹਾਂ ਸਾਰੀਆਂ ਮੰਦਰ ਕਮੇਟੀਆਂ ਨਾਲ ਮਿਲ ਕੇ, ਸਾਰੇ ਧਾਰਮਿਕ ਸਥਾਨਾਂ ਦੇ ਨਾਲ ਸਹਿਯੋਗ ਲੈ ਕੇ, ਸਾਰੀਆਂ ਸਿੱਖ ਜਥੇਬੰਦੀਆਂ ਦਾ ਸਹਿਯੋਗ ਲੈ ਕੇ ਆਪਾਂ ਕਿੱਦਾਂ ਇਹਨੂੰ ਇੱਕ ਦੀਵਾਲੀ ਦੀ ਤਰ੍ਹਾਂ ਮਨਾਈਏ, ਕਿਉਂਕਿ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਦਾ ਸੁਪਨਾ ਸੀਗਾ ਔਰ ਸਾਡੇ ਤਕਰੀਬਨ 500 ਸਾਲ ਹੋ ਗਿਆ ਭਗਵਾਨ ਸ਼੍ਰੀ ਰਾਮ ਜੀ ਬਾਹਰ ਟੈਂਟ 'ਚ ਬਿਰਾਜਮਾਨ ਸੀਗੇ, ਤੇ ਅੱਜ ਮੋਦੀ ਸਾਹਿਬ ਨੇ ਤੇ ਭਗਵਾਨ ਸ਼੍ਰੀ ਰਾਮ ਜੀ ਨੇ ਕਿਰਪਾ ਕੀਤੀ ਕਿ ਅੱਜ ਉਹਨਾਂ ਨੇ ਬਹੁਤ ਸ਼ਾਨਦਾਰ ਸੁੰਦਰ ਮੰਦਿਰ ਬਣਾਇਆ ਅਯੁੱਧਿਆ ਵਿਖੇ, ਜਿਹਦਾ ਕਿ 22 ਤਰੀਕ ਨੂੰ ਉਦਘਾਟਨ ਹੋ ਰਿਹਾ ਅਤੇ ਪ੍ਰਭੂ ਸ਼੍ਰੀ ਰਾਮ ਜੀ ਆਪਣੇ ਸਥਾਨ ਦੇ ਉੱਪਰ ਬਿਰਾਜਮਾਨ ਹੋਣ ਜਾ ਰਹੇ ਆ। ਸੋ ਆਪਾਂ ਸਾਰਿਆਂ ਨੂੰ ਇਹ ਬਹੁਤ ਵੱਡਾ ਆਪਣੇ ਵਾਸਤੇ ਇਤਿਹਾਸਕ ਪਲ ਆ, ਆਪਾਂ ਸਾਰਿਆਂ ਨੂੰ ਬਹੁਤ ਵੱਧ ਚੜ੍ਹ ਕੇ ਹਿੱਸਾ ਲੈਣਾ ਚਾਹੀਦਾ। ਔਰ Bharatiya Janata Party ਦੇ ਸਮੁੱਚੇ ਵਰਕਰਾਂ ਨੂੰ ਮੈਂ ਅਪੀਲ ਕਰਦਾ, ਲੀਡਰ ਸਾਹਿਬਾਨ ਨੂੰ, ਕਿ ਆਪਾਂ ਇਸ ਮਹਾਉਤਸਵ ਨੂੰ ਦੀਵਾਲੀ ਤਰ੍ਹਾਂ ਮਨਾਈਏ, ਕਿ ਇਸ ਤੋਂ ਵੱਡਾ ਉਤਸਵ ਹੋਰ ਕੋਈ ਹੋ ਨਹੀਂ ਸਕਦਾ। ਸਾਰਿਆਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਜੈ ਸ਼੍ਰੀ ਰਾਮ।
22 ਜਨਵਰੀ 2024 ਨੂੰ ਜਿਹੜਾ ਅਯੋਧਿਆ ਦੇ ਅੰਦਰ ਭਗਵਾਨ ਰਾਮ ਦੇ ਮੰਦਿਰ ਦੇ ਵਿੱਚ ਭਗਵਾਨ ਰਾਮ ਲੱਲਾ ਦੀ ਮੂਰਤੀ ਸਥਾਪਨਾ ਦਾ ਕਾਰਜਕ੍ਰਮ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਭਾਈ ਮੋਦੀ ਜੀ ਕਰਨ ਜਾ ਰਹੇ ਨੇ। ਦੇਸ਼ ਭਰ ਦੇ ਵਿੱਚ ਉਸ 22 ਜਨਵਰੀ ਨੂੰ ਉਤਸਵ ਵਾਂਗੂ, ਦੀਵਾਲੀ ਵਾਂਗੂ ਮਨਾਇਆ ਜਾ ਰਿਹਾ। ਮੇਰੀ Bharatiya Janata Party ਦੇ ਕਾਰਜਕਰਤਾ ਹੋਣ ਦੇ ਨਾਤੇ ਸਾਰੇ ਸ਼ਹਿਰ ਨੂੰ, ਸਾਰੇ ਜ਼ਿਲ੍ਹੇ ਦੇ ਸਾਰੇ ਸਮਾਜ ਨੂੰ ਇੱਕ ਪੁਰਜ਼ੋਰ ਅਪੀਲ ਹੈ ਕਿ ਉਸ ਦਿਨ ਆਪਾਂ ਬਹੁਤ ਵੱਡਾ ਉਤਸਵ ਮਨਾਈਏ, ਇਹਨੂੰ ਦੀਵਾਲੀ ਵਾਂਗੂ ਬਣਾਈਏ। ਇਹ ਉਤਸਵ 500 ਸਾਲ ਬਾਅਦ ਸਾਡੇ ਜੀਵਨ ਦੇ ਵਿੱਚ ਆ ਰਿਹਾ। ਅਸੀਂ ਅੱਜ ਤੱਕ ਇਹ ਨਾਅਰੇ ਲਾਉਂਦੇ ਰਹੇ ਸੀ ਕਿ ਕਸਮ ਰਾਮ ਕੀ ਖਾਤੇ ਹੈ, ਮੰਦਿਰ ਵਹੀਂ ਬਣਾਏਂਗੇ। ਅੱਜ ਉਹ ਦਿਨ ਭਾਗਾਂ ਭਰਿਆ ਵਾਲਾ 22 ਜਨਵਰੀ ਦਾ ਦਿਨ ਮੰਦਿਰ ਦੇ ਸਥਾਪਨਾ ਦੇ ਉੱਤੇ ਆ ਰਿਹਾ, ਮੂਰਤੀ ਸਥਾਪਨਾ ਦੇ ਉੱਤੇ, ਭਗਵਾਨ ਰਾਮ ਦੀ ਮੂਰਤੀ ਸਥਾਪਨਾ ਦੇ ਉੱਤੇ ਆ ਰਿਹਾ।
ਹਾਂਜੀ,
ਤੇ ਮੇਰੀ ਸਾਰੇ ਪੁਰਜ਼ੋਰ ਅਪੀਲ ਹੈ Bharatiya Janata Party ਦੇ ਸਾਰੇ ਕਾਰਜਕਰਤਾਵਾਂ ਨੂੰ ਔਰ ਕਪੂਰਥਲਾ ਦੇ ਸਾਰੇ ਸਮਾਜ ਨੂੰ, ਸਮਸਤ ਲੋਕਾਂ ਨੂੰ ਇਹ ਮੇਰੀ ਅਪੀਲ ਹੈ ਕਿ ਇਹ 22 ਜਨਵਰੀ ਦਾ ਕਾਰਜਕ੍ਰਮ ਆਪਾਂ ਵੱਧ ਚੜ੍ਹ ਕੇ ਉਤਸ਼ਾਹਿਤ ਹੋ ਕੇ ਮਨਾਈਏ, ਆਪਣੇ ਘਰਾਂ ਦੇ ਵਿੱਚ ਦੀਪਮਾਲਾ ਕਰੀਏ, ਆਪਣੇ ਘਰਾਂ 'ਚ ਜੈ ਸ਼੍ਰੀ ਰਾਮ ਦੇ ਝੰਡੇ ਲਗਾਈਏ, ਦੀਵਾਲੀ ਵਾਂਗੂ ਇਸ ਪਰਵ ਨੂੰ ਮਨਾਈਏ।
ਹੈ ਹਾਂ, ਮੈਂ ਤੇਰੇ ਨਾਲ 5 ਮਿੰਟ 'ਚ ਕਰਦਾ ਗੱਲ, 5 ਮਿੰਟ।
ਜੈ ਸ਼੍ਰੀ ਰਾਮ।